ਲੋ ਜੀ, ਅੱਗੇ ਤੇ ਪੂਰਾ ਖਤਰਾ। ਡੌਗ ਹੀ ਡੌਗ, ਡੌਗ ਹੀ ਡੌਗ। ਭਰਾਵਾ, ਸਵੇਰੇ ਸਵੇਰੇ ਕੀ ਕਰਨ ਆ ਗਏ ਜੇ ਟਾਈਮ ਨਾਲ ਹੀ? ਅੱਛਾ, ਵਾਸ਼ਰੂਮ ਆਏ ਨੇ। ਹੂੰ। ਹਾਂ, ਤੁਸੀਂ ਲੈ ਜਾਓ ਜਿਹੜੀਆਂ ਮੱਛੀਆਂ ਬਚੀਆਂ ਬਚੀਆਂ ਖੁਚੀਆਂ। ਚਿੱਕੜ ਆ ਗਿਆ। ਮੱਛੀਆਂ ਵਾਲਾ ਸਿਲਸਿਲਾ ਕੰਮ ਨਹੀਂ ਹੋਇਆ ਮਰਨ ਵਾਲਾ। ਉਹ ਵੇਖੋ, ਉਹ ਗੱਟੇ ਦੇ ਉੱਤੇ ਮਰੀਆਂ ਪਈਆਂ ਬਹੁਤ ਜ਼ਿਆਦੀਆਂ। ਉਧਰ ਜਾਨਵਰ ਲਈ ਜਾਂਦੇ ਨੇ ਉੱਤੋਂ ਚੱਕ ਚੱਕ ਕੇ। ਓਹੋ ਹੋ ਹੋ ਹੋ, ਆਹ ਦੇਖੋ, ਮਛਲੀਆਂ ਮਛਲੀਆਂ ਮਰੀਆਂ ਪਈਆਂ ਘੱਗਰ ਨਦੀ 'ਚ। ਉਹ ਕੱਲ੍ਹ ਵੀ ਵੀਡੀਓ ਪਾਈ ਸੀ, ਅੱਜ ਫੇਰ ਪਾਉਂਦੇ ਆ। ਵੇਖੋ, ਕੱਲ੍ਹ ਤੇ ਹਲੇ ਸਟਾਰਟ ਹੀ ਹੋਇਆ ਸੀ ਕੰਮ, ਅੱਜ ਤੇ ਬਹੁਤ ਜ਼ਿਆਦਾ। ਵੇਖੋ, ਆਹ ਲੈ। ਬਹੁਤ ਹੀ ਜ਼ਿਆਦਾ ਮਰੀਆਂ ਮੱਛੀਆਂ। ਉਧਰ ਉੱਤੋਂ ਬਗਲੇ ਬੁਗਲੇ ਲਈ ਜਾਂਦੇ ਨੇ ਖਿੱਚ ਖਿੱਚ ਕੇ। ਕੁੱਤੇ ਵੀ ਆ ਗਏ ਨੇ। ਬਹੁਤ ਹੀ ਜਾਨਵਰ ਮਰ ਗਏ, ਜੀਵ ਮਰ ਗਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੇਖੋ ਸਹੀ, ਆ ਜਿਹੜਾ ਪ੍ਰਸ਼ਾਸਨ, ਇਹਨੂੰ ਥੋੜ੍ਹਾ ਜਿਹਾ ਸੁਰਤ ਆਏ ਵੀ ਇੱਥੇ ਇੰਨੀਆਂ ਮਛਲੀਆਂ ਮਰਨ ਦੀਆਂ, ਪਾਣੀ ਰੋਕਿਆ ਜਾਵੇ ਗੰਦਾ ਕਿੱਥੋਂ ਆ ਰਿਹਾ ਗੰਦੇ ਨਾਲੇ ਦਾ। ਆਹ ਵੇਖੋ, ਕਿੰਨਾ ਪਾਪ ਹੋਣ ਡਿਆ ਇੱਧਰ। ਢੇਰਾਂ ਤੇ ਢੇਰ ਲੱਗੇ ਪਏ ਨੇ ਮੱਛੀਆਂ ਦੇ। ਹਾਲੇ ਤਾਂ ਮੈਂ ਅੱਗੇ ਗਿਆ ਨਹੀਂਗਾ। ਹਾਲੇ ਵੱਡੀਆਂ ਛੋਟੀਆਂ ਮੱਛੀਆਂ ਪਤਾ ਨੀ ਕਿੰਨੀਆਂ ਮਰੀਆਂ ਹੋਣੀਆਂ।